ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਸਾਹਮਣੇ ਜਿਹੜੀਆਂ ਫੇਮਸ ਪਰਸਨੈਲਿਟੀ ਆਪਾਂ ਟੌਪਿਕ ਸ਼ੁਰੂ ਕੀਤਾ ਹੋਇਆ, ਉਹਦੇ ਵਿੱਚੋਂ ਸੋਹਣ ਸਿੰਘ ਭਕਨਾ ਜੀ ਬਾਰੇ ਜਾਣਕਾਰੀ ਲੈ ਕੇ ਆਏ ਹਾਂ। ਸਭ ਤੋਂ ਪਹਿਲੀ ਗੱਲ ਤਾਂ ਜਿਨ੍ਹਾਂ ਨੇ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੀ ਰਹੇ। ਤੇ ਇੱਕ ਮੇਰੀ ਰਿਕੁਐਸਟ ਵੀ ਆ ਤੁਹਾਨੂੰ ਵੀ ਕਿਆ ਆਪਣਾ ਸਾਥ ਸਿਰਫ ਇੰਨਾ ਕੁ ਸੀਗਾ ਵੀ ਤੁਸੀਂ ਪੰਜਾਬ ਪੁਲਿਸ ਪੇਪਰ ਦੇ ਡੇਲੀ ਜੋ ਮੈਂ ਕੁਐਸਚਨ ਜੀਕੇ ਦੇ ਪਾਉਂਦਾ ਸੀ ਵੀ ਉਹ ਦੇਖ ਲਏ, ਤੇ ਉਸ ਤੋਂ ਬਾਅਦ ਜਿਵੇਂ ਹੁਣ ਪੇਪਰ ਕੰਪਲੀਟ ਹੋ ਚੁੱਕੇ ਨੇ ਜਾਂ ਜਿਹਦਾ ਪੇਪਰ ਹੋ ਗਿਆ, ਨੋਟੀਫਿਕੇਸ਼ਨ ਤਾਂ ਕਮ ਸੇ ਕਮ ਤੁਹਾਨੂੰ ਪਹੁੰਚਦੀ ਹੋਊਗੀ ਨਾ ਵੀ ਵੀਡੀਓ ਆਈ ਆ। ਤਾਂ ਕਮ ਸੇ ਕਮ ਜੇ ਨਹੀਂ ਵੀ ਦੇਖਣੀ ਤਾਂ ਉਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਵੀਡੀਓ ਨਹੀਂ ਦੇਖਣੀ, ਲਾਈਕ ਕਰ ਦਿਆ ਕਰੋ। ਇੱਕ ਇੰਨਾ ਕੰਮ ਤਾਂ ਜ਼ਰੂਰ ਕਰਿਆ ਕਰੋ, ਮੈਨੂੰ ਵੀ ਮੋਟੀਵੇਸ਼ਨ ਮਿਲਦੀ ਰਹੇ। ਠੀਕ ਹੈ ਜੀ? ਤਾਂ ਹੀ ਮੈਂ ਲਗਾਤਾਰ ਵੀਡੀਓਜ਼ ਪਾਉਂਦਾ ਰਹੂੰਗਾ। ਠੀਕ ਹੈ ਜੀ? ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਠੀਕ ਹੈ ਜੀ? ਸਟਾਰਟ ਕਰਦੇ ਹਾਂ ਸੋਹਣ ਸਿੰਘ ਭਕਨਾ ਜੀ ਬਾਰੇ। ਸੋਹਣ ਸਿੰਘ ਭਕਨਾ ਜੀ ਦਾ ਜਨਮ ਜਨਵਰੀ 1870 ਨੂੰ ਭਕਨਾ ਪਿੰਡ 'ਚ ਹੋਇਆ। ਪਿਤਾ ਦਾ ਨਾਮ ਭਾਈ ਕਰਮ ਸਿੰਘ। 1 ਸਾਲ ਦੀ ਉਮਰ ਵਿੱਚ ਪਿਤਾ ਦੀ ਮੌਤ ਹੋ ਗਈ। ਮਾਤਾ ਦਾ ਨਾਮ ਰਾਮ ਕੌਰ। 10 ਸਾਲ ਦੀ ਉਮਰ ਵਿੱਚ ਲਾਹੌਰ ਦੀ ਬਿਸ਼ਨ ਕੌਰ ਨਾਲ ਵਿਆਹ ਹੋਇਆ ਉਹਨਾਂ ਦਾ। 20ਵੀਂ ਸਦੀ ਦੇ ਪਹਿਲੇ ਦਹਾਕੇ ਦੌਰਾਨ ਆਜ਼ਾਦੀ ਸੰਗਰਾਮ ਵਿੱਚ ਸਰਗਰਮ ਹੋ ਗਏ। ਉਸਨੇ ਬਸਤੀਕਰਨ ਬਿੱਲ ਦਾ ਵਿਰੋਧ ਕੀਤਾ, ਇਹ ਯਾਦ ਰੱਖਿਓ। ਉਹ ਗਦਰ ਪਾਰਟੀ ਦਾ ਸੰਸਥਾਪਕ ਪ੍ਰਧਾਨ ਅਤੇ ਸੰਨ 1915 ਦੇ ਗਦਰ ਅੰਦੋਲਨ ਦਾ ਪ੍ਰਮੁੱਖ ਸੂਤਰਧਾਰ ਸੀ। 40 ਸਾਲ ਦੀ ਉਮਰ, ਉਦੋਂ ਉਹਨਾਂ ਦੀ 40 ਸਾਲ ਦੀ ਉਮਰ ਸੀ 1909 ਦੇ ਵਿੱਚ। ਠੀਕ ਹੈ ਜੀ? USA ਦੇ ਵਿੱਚ ਰੁਜ਼ਗਾਰ ਦੀ ਭਾਲ ਦੇ ਲਈ ਗਏ, ਤਲਾਸ਼ੀ ਲਈ ਗਏ ਸੀ। ਮਤਲਬ ਇਹ ਵੀ ਪੁੱਛਿਆ ਜਾ ਸਕਦਾ ਵੀ ਕਦੋਂ ਉਹ USA ਗਏ ਸੀ, ਕਿਹੜੇ ਸੰਨ 'ਚ ਗਏ ਸੀ। 1913 ਵਿੱਚ ਉਹ ਅਮਰੀਕਾ ਤੇ ਕੈਨੇਡਾ ਵਿੱਚ ਰਹਿੰਦੇ ਭਾਰਤੀਆਂ ਦੀ ਮਦਦ ਦੇ ਨਾਲ ਉਹਨਾਂ ਨੇ ਹਿੰਦ ਐਸੋਸੀਏਸ਼ਨ, ਜਿਸ ਦਾ ਨਾਮ ਬਾਅਦ ਵਿੱਚ ਪ੍ਰਸ਼ਾਂਤ ਤੱਟ ਦੀ ਹਿੰਦ ਐਸੋਸੀਏਸ਼ਨ, ਪੈਸੀਫਿਕ ਕੋਸਟ ਹਿੰਦ ਐਸੋਸੀਏਸ਼ਨ ਪਿਆ। ਠੀਕ ਹੈ ਜੀ? ਇਹਦੇ ਪਹਿਲੇ ਪ੍ਰਧਾਨ ਕੌਣ ਬਣੇ? ਸੋਹਣ ਸਿੰਘ ਭਕਨਾ, ਅਤੇ ਲਾਲਾ ਹਰਦਿਆਲ ਬਣੇ ਇਹਦੇ ਸਕੱਤਰ। ਫਿਰ ਲਾਹੌਰ ਸਾਜ਼ਿਸ਼ ਕੇਸ ਦੇ ਵਿੱਚ ਬਾਬਾ ਜੀ ਨੂੰ ਜਿਹੜੀ ਉਮਰ ਕੈਦ ਹੋਈ। 16 ਸਾਲ ਜੇਲ੍ਹ ਵਿੱਚ ਰਹਿਣ ਤੋਂ ਬਾਅਦ 1930 ਵਿੱਚ ਆਜ਼ਾਦ ਹੋਏ, ਬਾਹਰ ਆ ਗਏ। ਅਮਰੀਕਾ ਵਿੱਚ ਉਹਨਾਂ ਨੇ ਸਿਆਟਲ ਨੇੜੇ ਲੱਕੜ ਦੇ ਆਰੇ ਵਿੱਚ ਵੀ ਕੰਮ ਕੀਤਾ। ਉਹਨਾਂ ਨੇ ਇਨਕਲਾਬੀ ਵਿਚਾਰਾਂ ਦਾ ਪ੍ਰਚਾਰ ਕਰਨ ਵਾਲਾ ਅਖਬਾਰ ਗਦਰ ਛਾਪਿਆ। 10 ਦਸੰਬਰ 1915 ਨੂੰ ਭਕਨਾ ਨੂੰ, ਮਤਲਬ ਸੋਹਣ ਸਿੰਘ ਭਕਨਾ ਜੀ ਨੂੰ ਅੰਡੇਮਾਨ ਜੇਲ੍ਹ ਵਿੱਚ ਲਿਆਂਦਾ ਗਿਆ, ਜਿੱਥੇ ਭੁੱਖ ਹੜਤਾਲਾਂ ਵਿੱਚ ਬਾਬਾ ਜੀ ਦੇ ਨਾਲ ਸਾਥੀ ਗਦਰੀ ਬਾਬਾ ਰਾਮ ਰੱਖਾ ਸਹਿਤ 8 ਜਣੇ ਸ਼ਹੀਦ ਹੋ ਗਏ। ਠੀਕ ਹੈ ਜੀ। ਫਿਰ ਮਦਰਾਸ ਜੇਲ੍ਹ ਵਿੱਚ ਅਤੇ ਫਿਰ ਯਰਵਾੜਾ ਜੇਲ੍ਹ ਵਿੱਚ 5 ਸਾਲ ਜੇਲ੍ਹ ਕੱਟਣ ਮਗਰੋਂ 3 ਸਾਲ ਲਈ ਲਾਹੌਰ ਜੇਲ੍ਹ ਵਿੱਚ ਕੈਦ ਕੱਟੀ। ਲਾਹੌਰ ਵਿਖੇ ਹੀ ਉਹਨਾਂ ਦੀ ਮੁਲਾਕਾਤ ਭਗਤ ਸਿੰਘ ਨਾਲ ਹੋਈ, ਜਿਹੜਾ ਕਿ ਕੁਐਸਚਨ ਜ਼ਰੂਰੀ ਆ। ਇਹ ਕੁਐਸਚਨ ਪੁੱਛਿਆ ਜਾ ਸਕਦਾ, ਸੋਹਣ ਸਿੰਘ ਭਕਨਾ ਦੀ ਮੁਲਾਕਾਤ ਭਗਤ ਸਿੰਘ ਨਾਲ ਕਦੋਂ ਹੋਈ? ਲਾਹੌਰ ਵਿਖੇ। ਤੇ ਇਹ ਨਾਰਾ ਕਿਹਦਾ? ਇਹ ਵੀ ਕੁਐਸਚਨ ਬਹੁਤ ਇੰਪੋਰਟੈਂਟ ਹੈ। ਕੀ ਹੈ ਨਾਰਾ? ਨੌਜਵਾਨ ਉੱਠੋ, ਯੁੱਗ ਬਦਲ ਰਿਹਾ ਹੈ, ਆਪਣੇ ਫਰਜ਼ ਨੂੰ ਪੂਰਾ ਕਰੋ। ਇਹ ਨਾਰਾ ਕਿਹਨੇ ਲਾਇਆ ਸੀਗਾ? ਬਾਬਾ ਸੋਹਣ ਸਿੰਘ ਭਕਨਾ। ਇਹਨਾਂ ਦੀ ਆਟੋਬਾਇਓਗ੍ਰਾਫੀ ਦਾ ਨਾਮ ਕੀ ਸੀ? ਜੀਵਨ ਸੰਗਰਾਮ। ਫਿਰ ਇਹਨਾਂ ਦੁਆਰਾ ਲਿਖੀਆਂ ਕੁਝ ਪੁਸਤਕਾਂ ਨੇ, ਇਹਨਾਂ ਦੇ ਨਾਮ ਵੀ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ, ਪੜ੍ਹ ਲਓ। ਪੰਜਾਬ ਦੇ ਪੇਪਰ ਦੇ ਰਹੇ ਹੋ ਤਾਂ ਜੀਕੇ ਦਾ ਕੋਈ ਅੰਤ ਨਹੀਂ ਹੈਗਾ, ਠੀਕ ਹੈ। ਜੇ ਤੁਹਾਨੂੰ ਕਹਿੰਦਾ ਕੋਈ ਵੀ ਇਹ ਕਿਤੇ ਆਣੇ ਨਹੀਂ, ਤਾਂ ਕੋਈ ਭਰੋਸਾ ਹੀ ਨਹੀਂ ਹੈਗਾ, ਕਿਉਂਕਿ ਇਸ ਵਾਰ ਦੇ ਕਾਂਸਟੇਬਲ ਦੇ ਪੇਪਰਾਂ ਨੇ ਇਹ ਗੱਲ ਖਤਮ ਕਰਤੀ ਵੀ ਕਿਤੋਂ ਵੀ ਕੁਝ ਆ ਸਕਦਾ। ਪੁਸਤਕਾਂ ਕਿਹੜੀਆਂ ਕਿਹੜੀਆਂ ਨੇ? ਦੁੱਖ, ਜੀਵਨ ਕਰਤੱਵ, ਇਨਕਲਾਬੀ ਲਹਿਰ, ਗਰੀਬੀ, ਭਾਰਤ ਵਿੱਚ ਇਸਤਰੀ ਜਾਤੀ। ਠੀਕ ਹੈ, ਇਹ ਬਾਬਾ ਸੋਹਣ ਸਿੰਘ ਜੀ ਭਕਨਾ ਬਾਰੇ ਜਾਣਕਾਰੀ ਆ। ਦੇਖੋ, ਮੇਰੇ ਕੋਲ ਸਾਰਾ ਲਿਖਿਆ ਪਿਆ, ਮੈਂ ਤੁਹਾਨੂੰ ਸ਼ੇਅਰ ਵੀ ਕਰੂੰਗਾ। ਦੇਖੋ, ਮਾਸਟਰ ਤਾਰਾ ਸਿੰਘ ਜੀ ਲਿਖੇ ਹੋਏ ਨੇ। ਫਿਰ ਆਪਾਂ ਅੱਗੇ ਭਗਤ ਸਿੰਘ ਜੀ ਆ ਗਏ, ਠੀਕ ਹੈ। ਫਿਰ ਆਪਣੇ ਕੋਲ ਅੱਗੇ ਚੰਦਰ ਸ਼ੇਖਰ ਆਜ਼ਾਦ, ਠੀਕ ਹੈ ਜੀ, ਲਾਲਾ ਲਾਜਪਤ ਰਾਏ, ਰਾਜਗੁਰੂ, ਸੁਖਦੇਵ, ਇਦਾਂ ਹੀ ਆਪਣੇ ਕੋਲ ਹੈ ਭਾਈ ਵੀਰ ਸਿੰਘ, ਸੁਰਜੀਤ ਪਾਤਰ। ਇਹ ਆਪਣੇ ਕੋਲ ਸਾਰੇ ਲਿਖੇ ਪਏ ਨੇ, ਠੀਕ ਹੈ। ਤਾਂ ਆਪਾਂ ਵੀਡੀਓ ਪਾਉਂਦੇ ਰਹਾਂਗੇ, ਤੁਸੀਂ ਬਸ ਇੰਨਾ ਕੰਮ ਕਰਨਾ, ਇਹਨੂੰ ਸ਼ੇਅਰ ਜ਼ਰੂਰ ਕਰਨਾ। ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਹੈ ਸਾਰਿਆਂ ਕੋਲ, ਨੋਟੀਫਿਕੇਸ਼ਨ ਦੇਖਦੇ ਸਾਰ ਵੀਡੀਓ ਦੇਖੋ ਚਾਹੇ ਨਾ ਦੇਖੋ, ਲਾਈਕ ਜ਼ਰੂਰ ਕਰ ਦਿਓ ਇੱਕ ਵਾਰ, ਠੀਕ ਹੈ ਜੀ। ਧੰਨਵਾਦ।